ਬਣਦੀ। ਸਰਦਾਰ ਸੇਵਾ ਸਿੰਘ ਜੀ ਰਖੜਾ 2 ਸਤੰਬਰ 1929 ਨੂੰ ਪੰਜਾਬ ਦੀ ਧਰਤੀ ਵਿੱਚ ਮਾਤਾ ਕਰਤਾਰ ਕੌਰ, ਪਿਤਾ ਅਚਿੰਤ ਸਿੰਘ ਜੀ ਦੇ ਗ੍ਰਹਿ ਪੈਦਾ ਹੋਏ। ਆਪ ਚਾਰ ਭੈਣਾਂ ਅਤੇ ਚਾਰ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਸਨ। ਬੇਸ਼ੱਕ ਦੁਨਿਆਵੀ ਕਲਾਸਾਂ ਵਿੱਚ ਢਾਈ ਹੀ ਪੜ੍ਹੇ ਸਨ, ਪਰ ਹਿਸਾਬ ਕਿਤਾਬ ਦੇ ਮਾਹਿਰ ਸਨ। ਪੰਜਾਬੀ ਦੇ ਨਾਲ ਹਿੰਦੀ, ਉਰਦੂ ਅਤੇ ਅੰਗਰੇਜ਼ੀ ਦਾ ਵੀ ਗਿਆਨ ਰੱਖਦੇ ਸਨ। ਆਪ ਜੀ ਦਾ ਜੀਵਨ ਬੜਾ ਸੰਘਰਸ਼ੀ ਅਤੇ ਨਿਯਮਾਂ ਵਾਲਾ ਰਿਹਾ। ਛੋਟੀ ਉਮਰੇ ਆਪ ਜੀ ਦੇ ਮਾਮਾ ਆਪ ਜੀ ਨੂੰ ਲਾਹੌਰ ਲੈ ਕੇ ਗਏ, ਜਿੱਥੇ ਆਪ ਨੇ ਸਿਲਾਈ ਦਾ ਕੰਮ ਬੜੀ ਮਿਹਨਤ ਨਾਲ ਸਿੱਖਿਆ। ਆਪ ਦੱਸਿਆ ਕਰਦੇ ਕਿ ਸਵੇਰ 4 ਵਜੇ ਤੋਂ ਰਾਤ 12 ਵਜੇ ਤੱਕ ਕੰਮ ਕਰਨਾ, ਜਿਸ ਵਿੱਚ ਘਰ ਦਾ ਕੰਮ ਵੀ ਸ਼ਾਮਿਲ ਸੀ। 1947 ਵਿੱਚ ਆਪ ਜੀ ਦੀ ਸ਼ਾਦੀ ਸਰਦਾਰਨੀ ਅਮਰ ਕੌਰ ਨਾਲ ਹੋਈ, ਜੋ ਆਖਰੀ ਸਮੇਂ ਤੱਕ ਆਦਰਸ਼ ਜੋੜੀ ਬਣ ਨਿਬੜੀ। ਆਪ ਨੇ ਫੌਜ ਦੀ ਵਰਦੀ ਸਿਲਣ ਦਾ ਕੰਮ ਵੀ ਕੰਟਰੈਕਟ ਬੇਸ ਤੇ ਵੱਖ-ਵੱਖ ਸ਼ਹਿਰਾਂ ਵਿੱਚ ਕੀਤਾ। ਆਪਣੇ ਫੁੱਫੜ ਸਰਦਾਰ ਕਰਨੈਲ ਸਿੰਘ ਦੇ ਮਾਰਗਦਰਸ਼ਨ ਵਿੱਚ 1960-61 ਆਪਣੀ ਅੰਗੂਠੀ 80 ਰੁਪਏ ਵਿੱਚ ਗਿਰਵੀ ਧਰ ਕੇ ਮੋਢੇ ਤੇ ਸਿਲਾਈ ਮਸ਼ੀਨ ਲੈ ਰਾਏ ਸਿੰਘ ਨਗਰ ਆਏ। ਇੱਥੇ ਸਿਲਾਈ ਦੇ ਕੰਮ ਦੇ ਨਾਲ ਨਾਲ ਸ਼ਾਦੀ ਮੌਕੇ ਘਰਾਂ ਵਿੱਚ ਤਵੇ ਵਾਲਾ ਸਾਊਂਡ ਸਿਸਟਮ ਵੀ ਖੂਬ ਚਲਾਇਆ। ਬਹੁਤ ਦਿਨ ਦੁਕਾਨਾਂ ਦੇ ਬਾਹਰ ਥੜ੍ਹੇ ਉੱਤੇ ਬੈਠ ਕੇ ਸਿਲਾਈ ਦਾ ਕੰਮ ਕੀਤਾ। ਫਿਰ ਕਿਤੇ 2200 ਰੁਪਏ ਵਿੱਚ 50 ਸਾਲ ਪਹਿਲੇ ਇਹ ਮੌਜੂਦਾ ਦੁਕਾਨ, ਤਕਰੀਬਨ 50 ਸਾਲ ਪਹਿਲੇ ਇਸ ਨੂੰ ਤਿਆਰ ਕਰਵਾਇਆ, ਜਿਸ ਦਾ ਬੜਾ ਹੀ ਸੋਹਣਾ ਨਾਮ ਰੱਖਿਆ ਸੇਵਕ ਟੇਲਰ, ਜੋ ਸ਼ਹਿਰ ਦਾ ਪਹਿਲਾ ਸਪੈਸ਼ਲਿਸਟ ਲੇਡੀਜ਼ ਸੂਟ ਸੈਂਟਰ ਬਣਿਆ। ਅੱਜ ਹਰ ਕਿਸੇ ਜ਼ੁਬਾਨ ਵਿੱਚ ਜਿੰਦਾ ਹੈ। ਆਪ ਜੀ ਦੀ ਰੋਜ਼ ਦੀ ਦਿਨਚਰਿਆ ਭਾਈ ਗੁਰਦਾਸ ਜੀ ਦੀਆਂ ਇਹਨਾਂ ਪੰਕਤੀਆਂ ਤੇ ਸਟੀਕ ਉਤਰਦੀਆਂ ਹਨ। ਗੁਰਸਿੱਖ ਭਲਕੇ ਉੱਠ ਕਰ ਅੰਮ੍ਰਿਤ ਵੇਲੇ ਸਰ ਨਾਵੰਦਾ, ਗੁਰ ਕੇ ਬਚਨ ਉਚਾਰ ਕੈ ਧਰਮਸ਼ਾਲਾ ਦੀ ਸੁਰਤ ਕਰੰਦਾ। ਕਿਰਤ ਵਿਰਤ ਕਰ ਧਰਮ ਦੀ ਲੈ ਪ੍ਰਸਾਦ ਆਣ ਵਰਤੰਦਾ, ਗੁਰਸਿੱਖਾਂ ਨੂੰ ਦੇ ਕਰ ਪਿੱਛੋਂ ਬਚਿਆ ਆਪ ਖਵੰਦਾ। ਆਪ 5 ਵਜੇ ਰੋਜ਼ ਉੱਠਦੇ, ਇਸ਼ਨਾਨ ਲਈ ਕਦੇ ਨਾਗਾ ਨਹੀਂ ਕੀਤਾ, ਨਿਤਨੇਮ ਕਰਕੇ ਗੁਰੂ ਘਰ ਹਾਜ਼ਰੀ ਭਰਦੇ। ਗ੍ਰੰਥੀ ਸਿੰਘਾਂ ਦੀ ਗੈਰ ਮੌਜੂਦਗੀ ਵਿੱਚ ਪ੍ਰਕਾਸ਼ ਕਰਨਾ, ਪਾਠ ਕਰਨਾ, ਬਿਨਾਂ ਸਾਜ਼ ਦੇ ਆਸਾ ਦੀ ਵਾਰ ਦਾ ਕੀਰਤਨ ਕਰਨਾ, ਅਰਦਾਸ ਕਰਨਾ, ਪ੍ਰਭਾਤ ਫੇਰੀਆਂ ਵਿੱਚ ਸ਼ਬਦ ਪੜ੍ਹਨਾ, ਨਗਰ ਕੀਰਤਨ ਅੰਦਰ ਪਾਲਕੀ ਸਾਹਿਬ ਦੇ ਤਾਬਿਆਂ ਬੈਠਣਾ, ਵੱਡੇ ਸਮਾਗਮਾਂ ਵਿੱਚ ਲੰਗਰ ਪਕਾਉਣ ਦੀ ਸੇਵਾ ਵਿੱਚ ਅੱਗੇ ਰਹਿੰਦੇ। ਇਸ ਕਰਕੇ ਆਪ ਬਹੁਤ ਦੇਰ ਬਾਬਾ ਨਾਮਦੇਵ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵਜੋਂ ਮੁੱਖ ਸੇਵਾਦਾਰ ਵੀ ਰਹੇ।
ਆਪ ਜੀ ਦੀਆਂ ਕੁਝ ਖਾਸ ਵਿਸ਼ੇਸ਼ਤਾਵਾਂ। ਸਾਰਿਆਂ ਕੰਮਾਂ ਕਾਜਾਂ ਲਈ ਆਪ ਜੀ ਨੇ 92 ਸਾਲ ਤੱਕ ਸਾਈਕਲ ਚਲਾਈ। ਜੈਂਟਸ ਧੋਤੀ ਸਿਲਾਈ ਦੇ ਮਾਹਰ ਸਨ। ਆਪ ਰਸੋਈ ਦੇ ਕੰਮ ਵਿੱਚ ਵੀ ਐਕਸਪਰਟ ਸਨ। ਕਫਨ, ਨਿਸ਼ਾਨ ਸਾਹਿਬ ਦੇ ਚੋਲੇ ਅਤੇ ਦੂਸਰੇ ਧਰਮਾਂ ਦੇ ਵੀ ਧਾਰਮਿਕ ਝੰਡਿਆਂ ਦੇ ਪੈਸੇ ਆਪ ਜੀ ਨੇ ਕਦੇ ਵੀ ਨਹੀਂ ਲਿੱਤੇ। ਹਜ਼ਾਰਾਂ ਬੱਚਿਆਂ ਨੂੰ ਸਿਲਾਈ ਸਿਖਲਾ ਕੇ ਰੋਜ਼ਗਾਰ ਦੇਣ ਵਾਲਾ ਬਣਾਇਆ। ਨਾ ਕੋਈ ਬੈਰੀ ਨਾਹਿ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਬਾਜ਼ਾਰ ਵਿੱਚ ਹਿੰਦੂ ਭਾਈਚਾਰੇ ਨਾਲ ਵੀ ਆਪ ਜੀ ਦਾ ਬਹੁਤ ਪਿਆਰ ਰਿਹਾ, ਜੋ ਅੱਜ ਵੀ ਹੇਮਰਾਜ ਧਨਰਾਜ ਪਰਿਵਾਰ ਨਾਲ ਚੱਲਦਾ ਆ ਰਿਹਾ। ਨਾਮਾ ਕਹੈ ਤਿਲੋਚਨਾ, ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਇਹਨਾਂ ਬਚਨਾਂ ਅਨੁਸਾਰ ਆਪ ਲੰਬਾ ਚੌਕੜਾ ਮਾਰਦੇ, ਹੱਥਾਂ ਨਾਲ ਕੰਮ ਕਰਦੇ, ਪਰ ਚਿੱਤ ਹਮੇਸ਼ਾ ਪਰਮਾਤਮਾ ਨਾਲ ਜੋੜੀ ਰੱਖਦੇ। ਗੁਰਸਿੱਖੀ ਜੀਵਨ ਦੀਆਂ ਕੁਝ ਖਾਸ ਘਟਨਾਵਾਂ ਦਾ ਜ਼ਿਕਰ ਕਰਨਾ ਚਾਹਾਂਗਾ। ਆਪਣੇ ਜੀਵਨ ਵਿੱਚ ਆਪ ਨੇ ਆਪਣੀ ਧਰਮ ਪਤਨੀ, ਬੇਟਾ, ਪੁੱਤਰ ਵਧੂ, ਦਾਮਾਦ ਆਦਿ ਦਾ ਅਕਾਲ ਚਲਾਣਾ ਆਪਣੀ ਅੱਖੀਂ ਵੇਖਿਆ। ਭਾਣੇ ਨੂੰ ਸਿਰ ਮੱਥੇ ਪ੍ਰਵਾਨ ਕੀਤਾ। ਹਮੇਸ਼ਾ ਇਹ ਸ਼ਬਦ ਆਪ ਜੀ ਦੇ ਜ਼ੁਬਾਨ ਤੇ ਰਹੇ, "ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਬਾਰ ਚੌਪਈ ਕੋ।" ਆਪ ਜੀ ਨੂੰ ਆਪਣੇ ਅਕਾਲ ਚਲਾਣੇ ਦਾ ਅਹਿਸਾਸ ਕੁਝ ਦਿਨ ਪਹਿਲਾਂ ਹੀ ਹੋ ਗਿਆ ਸੀ। ਬੇਟੇ ਨੂੰ ਬੜੀ ਤਸੱਲੀ ਨਾਲ ਕਹਿ ਗਏ ਸਨ, "ਮੈਂ ਤਾਂ ਹੁਣ ਪੱਕਿਆ ਫਲ ਹਾਂ, ਗਿਰਾਂ ਤਾਂ ਗਮ ਨਾ ਕਰਨਾ।" ਆਪ ਨੇ ਆਖਰੀ ਸਾਹ ਤੱਕ ਨਿਤਨੇਮ ਨਹੀਂ ਛੱਡਿਆ। ਜਦੋਂ ਸਰੀਰ ਦੀ ਤਾਕਤ ਨਹੀਂ ਰਹੀ ਤਾਂ ਪਰਿਵਾਰ ਜਾਂ ਟੇਪ ਰਾਹੀਂ ਸੁਣਿਆ। ਕਕਾਰਾਂ ਪ੍ਰਤੀ ਆਪ ਹਮੇਸ਼ਾ ਸੁਚੇਤ ਰਹੇ। ਅਰਧ ਅਚੇਤ ਅਵਸਥਾ ਵਿੱਚ ਵੀ ਆਪ ਨੇ ਸ੍ਰੀ ਸਾਹਿਬ, ਦਸਤਾਰ ਅਤੇ ਕੰਘੇ ਦੀ ਸੰਭਾਲ ਰੱਖੀ। ਆਪਣੀ ਆਵਾਜ਼ ਵਿੱਚ ਤੜ ਆਖਰੀ ਸਮਾਂ ਤੱਕ ਰੱਖਿਆ। ਆਖਿਰ 26 ਮਾਰਚ 2025 ਨੂੰ 96 ਵਰ੍ਹੇ ਦੀ ਉਮਰ ਵਿੱਚ ਅੰਮ੍ਰਿਤ ਵੇਲੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ। ਗੁਰ ਕਿਰਪਾ ਜੈ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਣੀ ਸੰਗ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਖਿਰ ਵਿੱਚ ਕਿਸੇ ਵੀ ਪਰਿਵਾਰ ਦੀ, ਕਿਸੇ ਵੀ ਪ੍ਰਾਣੀ ਦੀ ਜ਼ਿੰਦਗੀ ਦੀ ਕਮਾਈ ਜੇਕਰ ਵੇਖਣੀ ਹੋਏ ਤੇ ਉਹਨਾਂ ਦੇ ਬੱਚਿਆਂ ਤੇ ਪਰਿਵਾਰ ਵਿੱਚ ਦੇਖੀ ਜਾ ਸਕਦੀ ਹੈ। ਇਸ ਪੱਖੋਂ ਇਹ ਸਾਰਾ ਸਰਮਾਇਆ ਪਰਿਵਾਰ ਦੇ ਹਿੱਸੇ ਆਇਆ ਹੈ। ਸਾਰਾ ਪਰਿਵਾਰ ਗੁਰਸਿੱਖੀ ਦੀ ਦਿੱਖ ਅਤੇ ਗੁਰਮਤਿ ਦੀ ਰੋਸ਼ਨੀ ਵਿੱਚ ਜੀ ਰਿਹਾ ਹੈ। ਆਪਣੇ ਬੇਟੇ ਨੂੰ ਹਮੇਸ਼ਾ ਰਣਜੀਤ ਸਿੰਘ ਕਹਿ ਕੇ ਬੁਲਾਉਂਦੇ ਅਤੇ ਕਹਿੰਦੇ, "ਰਣਜੀਤ ਸਿੰਘ, ਤੂੰ ਰਣ ਨੂੰ ਜਿੱਤੇਂਗਾ।" ਉਹਨਾਂ ਦੇ ਇਹ ਬੋਲ ਪੂਰੇ ਜਾਪਦੇ ਦਿਸ ਰਹੇ ਹਨ। ਅੱਜ ਰਣਜੀਤ ਸਿੰਘ ਜੀ ਸੇਵਾ ਕਮਾਉਂਦੇ ਹੋਏ ਸੇਵਾ ਸਿੰਘ ਜੀ ਦਾ ਹੀ ਰੂਪ ਹੁੰਦੇ ਦਿਸਦੇ ਹਨ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਜੀ।
ਇਲਾਕੇ ਦੀਆਂ ਜਾਣੀ ਪਹਿਚਾਨੀ ਸੰਸਥਾਵਾਂ ਵੱਲੋਂ ਵੀ ਅਤੇ ਪਰਿਵਾਰ ਦੇ ਬਹੁਤ ਹੀ ਖਾਸ ਸ਼ੁਭਚਿੰਤਕਾਂ ਵੱਲੋਂ ਇਸ ਘੜੀ ਮੌਕੇ ਸ਼ੋਕ ਸੰਦੇਸ਼ ਵੀ ਭੇਜੇ ਗਏ ਹਨ। ਸਮਾਂ ਦਾ ਘਾਟ ਹੋਣ ਕਰਕੇ ਕੇਵਲ ਉਹਨਾਂ ਦੇ ਨਾਮ ਹੀ ਆਪ ਜੀ ਦੇ ਨਜ਼ਰ ਕਰ ਰਿਹਾ ਹਾਂ ਜੀ।